ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਗਿਆ ਨਾ, ਇੱਕ ਦੁਪੱਟੇ ਦਾ ਆਪਾਂ ਸੂਟ ਰੈਡੀ ਕੀਤਾਗਾ ਤੇ ਫਾਈਨਲ ਲੁੱਕ ਹੈ ਜਿਹੜੀ ਉਹ ਤੁਹਾਨੂੰ ਦਿਖਾਵਾਂਗੇ। ਬਹੁਤ ਹੀ ਸੋਹਣਾ ਸੂਟ, ਪਾਰਟੀ ਵੀਅਰ ਸੂਟ ਬਣ ਕੇ ਰੈਡੀ ਹੋਇਆਗਾ। ਤੇ ਤੁਸੀਂ ਵੀ ਇਦਾਂ ਦਾ ਜੇ ਤੁਹਾਡੇ ਕੋਲ ਪਾਕਿਸਤਾਨੀ ਦੁਪੱਟਾ ਪਿਆਗਾ ਤਾਂ ਤੁਸੀਂ ਉਹਦਾ ਸੂਟ ਹੈ ਜਿਹੜਾ ਈਜ਼ੀਲੀ ਬਣਾ ਸਕਦੇ ਹੋ, ਠੀਕ ਹੈ ਜੀ। ਸੋ ਇੱਥੇ ਆਪਾਂ 2 ਮੀਟਰ ਜਿਹੜਾ ਫੈਬਰਿਕ ਸਲਵਾਰ ਦਾ ਲਿਆਂਦਾ ਸੀ, ਇਹਦੇ ਨਾਲ ਮੈਂ ਥੋੜੀ ਜਿਹੀ ਫਾਸਟ ਜਿਹੜੀ ਵੀਡੀਓ ਕੀਤੀ ਹੋਈ ਹੈਗੀ, ਕਿਉਂਕਿ ਵੀਡੀਓ ਜਿਹੜੀ ਉਹ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਸੀ ਨਹੀਂ ਤਾਂ, ਠੀਕ ਹੈ। ਇੱਥੇ ਆਪਾਂ ਜਿਹੜਾ ਦੁਪੱਟੇ ਨੂੰ ਜਿਹੜਾ ਹੈ ਨਾ ਚੌਰਾ ਵਿਛਾ ਲਿਆ ਸੀਗਾ ਤੇ ਸੈਂਟਰ 'ਚੋਂ ਕੁੜਤੀ ਕੱਢਣੀ ਪਈ ਬਈ ਮੈਨੂੰ, ਕਿਉਂਕਿ ਸੈਂਟਰ ਦੇ ਵਿੱਚ ਡਿਜ਼ਾਈਨਿੰਗ ਬਣੀ ਹੋਈ ਸੀ, ਹਨਾ। ਤੇ ਤੁਸੀਂ ਦੇਖ ਸਕਦੇ ਹੋ ਹਨਾ, ਜਿਹੜਾ ਡਿਜ਼ਾਈਨ ਹੈਗਾ ਉਹ ਸੈਂਟਰ ਦੇ ਵਿੱਚ ਬਣਿਆ ਹੋਇਆ ਹੈਗਾ ਤੇ ਸਾਈਡਾਂ ਤੇ ਜਿਹੜਾ ਬਾਰਡਰ ਬਣਿਆ ਹੋਇਆ ਹੈਗਾ, ਤਾਂ ਕਰਕੇ ਸੈਂਟਰ ਦੇ ਵਿੱਚੋਂ ਆਪਾਂ ਜਿਹੜੀ ਆਪਣੀ ਜਿੰਨਾ ਆਪਣਾ ਨਾਪ ਸੀ ਉਹ ਮਿਣ ਕੇ ਆਪਾਂ ਕੁੜਤੀ ਜਿਹੜੀ ਕੱਟ ਲਈ। ਤੇ ਨਾਲ ਨਾਲ ਮੈਂ ਪ੍ਰੈਸ ਕਰ ਰਹੀ ਸੀ, ਕਿਉਂਕਿ ਦੁਪੱਟਾ ਹੈਗਾ ਪਿਓਰ ਚਨੂਨ ਦਾ ਤੇ ਉਹਦੇ ਵਿੱਚ ਥੋੜੇ ਬਹੁਤੇ ਬਲ ਜੇ ਪੈ ਰਹੇ ਸੀਗੇ, ਠੀਕ ਹੈ ਜੀ। ਇੱਥੇ ਆਪਾਂ ਲੈਂਥ ਮਿਣੀ ਸੀ, ਲੈਂਥ ਸੀਗੀ ਪੂਰੀ ਹੋਈ ਸੀਗੀ ਤੇ ਐਕਸਟਰਾ ਹੀ ਰੱਖ ਕੇ ਚੱਲੀ ਸੀ ਮੈਂ, ਕਿਉਂਕਿ ਜੇ ਐਕਸਟਰਾ ਰਹਿ ਗਈ ਤਾਂ ਫਿਰ ਆਪਾਂ ਫੋਲਡ ਕਰ ਦਾਂਗੇ ਨੀਚੇ ਤੋਂ, ਹਨਾ। ਇੱਥੇ ਆਪਾਂ ਨਾਪ ਦੇ ਮੁਤਾਬਕ ਜਿਹੜਾ ਮੋਢੇ ਵਗੈਰਾ ਕੱਟ ਲਏ ਸੀਗੇ। ਜੇ ਤੁਹਾਨੂੰ ਪ੍ਰੋਪਰ ਨਾਪ ਚਾਹੀਦਾ ਹੋਇਆ ਹਨਾ, ਜੇ ਮਤਲਬ ਕਟਿੰਗ ਦੀ ਵੀਡੀਓ ਚਾਹੀਦੀ ਹੋਈ ਹੈ ਨਾ, ਤਾਂ ਆਪਾਂ ਕਿਸੇ ਹੋਰ ਵੀਡੀਓ 'ਚ ਸ਼ੇਅਰ ਕਰਾਂਗੇ ਤੁਹਾਡੇ ਨਾਲ ਵੀ ਕਿਸ ਤਰ੍ਹਾਂ ਆਪਾਂ ਕਟਿੰਗ ਕਰਦੇ ਹਾਂ, ਮੇਰੀ ਕਟਿੰਗ ਦਾ ਸਟਾਈਲ ਕੀ ਹੈਗਾ, ਠੀਕ ਹੈ ਜੀ। ਸੋ ਇੱਥੇ ਆਪਾਂ ਕੱਟ ਲਈ ਸੀਗੀ ਕਮੀਜ਼, ਸੈਂਟਰ ਦੇ ਵਿੱਚੋਂ ਕਮੀਜ਼ ਕੱਢੀ ਹੈ, ਤਾਂ ਕਰਕੇ ਜਿਹੜਾ ਬਾਹਾਂ ਆਪਾਂ ਕੱਟਾਂਗੇ, ਬਾਹਾਂ ਦੇ ਵਿੱਚ ਜੋੜ ਪਿਆ ਸੀਗਾ, ਠੀਕ ਹੈ ਜੀ। ਬਾਹਾਂ ਦੇ ਵਿੱਚ ਜਿਹੜਾ ਜੋੜ ਪਿਆ ਸੀ ਉਹ 'ਤੇ ਆਪਾਂ ਕੋਈ ਨਾ ਕੋਈ ਪਾਈਪਿੰਗ ਵਗੈਰਾ ਦੀ ਜਾਂ ਆਪਾਂ ਕੋਈ ਫਿਨਿਸ਼ਿੰਗ ਪੱਟੀ ਵਗੈਰਾ ਦੀ ਕੁਛ ਵੀ ਲਾ ਕੇ ਹਨਾ ਆਪਾਂ ਉਹਦੀ ਡਿਜ਼ਾਈਨਿੰਗ ਬਣਾ ਲਾਂਗੇ, ਜਿਹੜਾ ਫਰੰਟ 'ਤੇ ਜੋੜ ਆਊਗਾ ਬਾਂਹ ਦੇ ਵਿੱਚ, ਕਿਉਂਕਿ ਸਾਈਡਾਂ ਤੋਂ ਕੱਪੜਾ ਜਿਹੜਾ ਉਹ ਬਹੁਤ ਥੋੜ੍ਹਾ ਲਿਆ ਸੀਗਾ, ਤਾਂ ਕਰਕੇ ਜਿਹੜਾ ਜੋੜ ਹੈਗਾ ਉਹ ਪਾਉਣਾ ਹੀ ਪਿਆ ਮੈਨੂੰ, ਠੀਕ ਹੈ ਜੀ। ਸੋ ਇੱਥੇ ਆਪਾਂ ਲਾਈਨਿੰਗ ਕੱਟੀ ਹੈ। ਲਾਈਨਿੰਗ ਮੈਂ ਪਹਿਲਾਂ ਹੀ ਦੱਸਦਾ, ਫਿਰ ਕਮੈਂਟ ਆਉਣਗੇ। ਮੈਂ ਆਡੇ ਲੋਟ ਕੱਟੀ ਹੈ ਲਾਈਨਿੰਗ, ਕਿਉਂਕਿ ਲਾਈਨਿੰਗ ਥੋੜ੍ਹੀ ਸੀਗੀ। ਇੱਥੇ ਮੰਮੀ ਮੇਰੇ ਵਾਸਤੇ ਲੈ ਆਏ ਸੀ ਚਾਹ ਅਤੇ ਮੈਂ ਚਾਹ ਪੀ ਰਹੀ ਸੀਗੀ ਨਾਲ ਨਾਲ। ਮੈਂ ਚਾਹ ਪੀਣ ਦੀ ਬਹੁਤ ਸ਼ੌਕੀਨ ਆ, ਬਹੁਤ ਆਦਤ ਹੈ ਮੈਨੂੰ ਵਾਰ-ਵਾਰ ਚਾਹ ਪੀਣ ਦੀ, ਠੀਕ ਹੈ। ਸੋ ਜਿਹੜੀਆਂ ਭੈਣਾਂ ਨੂੰ ਹੈਗੀ ਹੈ ਤਾਂ ਕਮੈਂਟ ਜ਼ਰੂਰ ਕਰਿਓ। ਅਤੇ ਚਲੋ ਜੀ, ਇੱਥੇ ਆਪਾਂ ਕਮੀਜ਼ ਵੀ ਕੱਟ ਲਈ ਸੀਗੀ ਤੇ ਲਾਈਨਿੰਗ ਥੋੜ੍ਹੀ ਜਿਹੀ ਘੱਟ ਮੈਚ ਹੋ ਰਹੀ ਸੀ ਕਮੀਜ਼ ਦੇ ਨਾਲ, ਕਿਉਂਕਿ ਲਾਈਨਿੰਗ ਮੇਰੇ ਕੋਲ ਪਹਿਲਾਂ ਹੀ ਪਈ ਸੀਗੀ, ਤਾਂ ਫਿਰ ਮੈਂ ਇਸੇ ਨਾਲ ਹੀ ਜਿਹੜਾ ਡੰਗਾ ਲਾ ਲਿਆ, ਹਨਾ, ਆਪਾਂ ਕਹਿੰਦੇ ਨੇ ਡੰਗਾ ਲਾ ਲਿਆ। ਤੇ ਇੱਥੇ ਆਪਾਂ ਹੁਣ ਲਾਵਾਂਗੇ ਫਟਾਫਟ ਪਲੋਈਆਂ ਦੀਆਂ ਨਿਸ਼ਾਨੀਆਂ। ਨਾਲ ਨਾਲ ਵਿੱਚ ਦੀ ਨਾ ਹਰਗੁਣ ਉੱਠ ਖੜਦਾ ਸੀਗਾ, ਉਹਨੂੰ ਵੀ ਚੁੱਪ ਕਰਾਉਣਾ ਪੈਂਦਾ ਸੀਗਾ ਅਤੇ ਨਾਲ ਨਾਲ ਵਿੱਚ ਹੋਰ ਕੰਮ ਹੋ ਜਾਂਦੇ ਨੇਗੇ, ਹਨਾ, ਅਤੇ ਵਿੱਚ ਦੀ ਫਿਰ ਮੈਂ ਹਟ ਜਾਂਦੀ ਸੀਗੀ। ਤਾਂ ਸਾਰਾ ਦਿਨ ਸੀ ਜਿਹੜਾ, ਸਾਰੇ ਦਿਨ ਦੇ ਵਿੱਚ ਵੀਡੀਓ ਜਿਹੜੀ ਸ਼ੂਟ ਹੋਈ ਸੀਗੀ। ਸੋ ਬੜੀ ਮਿਹਨਤ ਲੱਗਦੀ ਹੈ ਵੀਡੀਓ ਸ਼ੂਟ ਕਰਨ 'ਤੇ, ਹਨਾ।
ਇੱਦਾਂ ਦੇ ਆਈਡੀਏ ਮੈਂ ਤੁਹਾਡੇ ਨਾਲ ਬਹੁਤ ਪਹਿਲਾਂ ਵੀ ਬਹੁਤ ਵਾਰ ਸ਼ੇਅਰ ਕੀਤੇ ਨੇ। ਸੋ ਹੁਣ ਥੋੜ੍ਹੀਆਂ ਵੀਡੀਓ ਮੇਰੀਆਂ ਜਿਹੜੇ ਡਾਊਨ ਚੱਲ ਰਹੀਆਂ ਨੇਗੀਆਂ, ਸੋ ਪਲੀਜ਼ ਸਪੋਰਟ ਜ਼ਰੂਰ ਕਰ ਦਿਆ ਕਰੋ, ਹੈ ਨਾ। ਬਹੁਤ ਮਿਹਨਤ ਦੇ ਨਾਲ ਜਿਹੜੀ ਵੀਡੀਓ ਸ਼ੂਟ ਹੁੰਦੀ ਹੈ, ਫਿਰ ਐਡੀਟਿੰਗ ਹੁੰਦੀ ਹੈਗੀ, ਹੈ ਨਾ। ਛੋਟੇ ਬੱਚੇ ਦੇ ਨਾਲ ਬਹੁਤ ਔਖਾ ਹੈਗਾ। ਸੋ ਪਲੀਜ਼ ਭੈਣ ਬਣ ਕੇ ਜਿਹੜੀਆਂ ਭੈਣਾਂ ਮੇਰੀ ਵੀਡੀਓ ਦੇਖਦੀਆਂ ਨੇ, ਸਪੋਰਟ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਅਤੇ ਕਮੈਂਟ ਜ਼ਰੂਰ ਛੱਡ ਦਿਆ ਕਰੋ ਵੀ ਇਹ ਨਾ ਪਤਾ ਲੱਗ ਜਾਂਦਾ ਵੀਡੀਓ ਕਿੱਦਾਂ ਦੀ ਬਣੀ ਹੈਗੀ। ਸੋ ਇੱਥੇ ਆਪਾਂ ਪਲੋਈਆਂ ਦੀ ਨਿਸ਼ਾਨੀ ਲਾ ਲਈਆਂ ਸੀ। ਪਲੋਈਆਂ ਦੀਆਂ ਨਿਸ਼ਾਨੀਆਂ ਮੇਰੀਆਂ ਉੱਪਰੋਂ 9 ਇੰਚ 'ਤੇ ਲੱਗਦੀ ਹੈ ਅਤੇ 7 ਇੰਚ ਦੀ ਲੰਬਾਈ ਹੁੰਦੀ ਹੈ ਹਰੇਕ ਦੀ ਪਲੋਈ ਦੀ, ਹੈ ਨਾ। ਅਤੇ ਫਟਾਫਟ ਆਪਾਂ ਪਲੋਈਆਂ ਦੀ ਨਿਸ਼ਾਨੀਆਂ ਲਾ ਲਈਆਂ ਸੀਗੀਆਂ। ਅਤੇ ਮੇਰਾ ਜਿਹੜਾ ਨਾਪ ਹੈਗਾ ਉਹ ਹੈਗਾ ਜੀ 18, 15 ਅਤੇ 18.5। ਜੇ ਕਿਸੇ ਦਾ ਇਹ ਨਾਪ ਹੈਗਾ ਤਾਂ ਉਹ ਵੀ ਭੈਣ ਜ਼ਰੂਰ ਇੱਕ ਵਾਰੀ ਕਮੈਂਟ ਕਰੇ। ਇੱਥੇ ਆਪਾਂ ਬਾਹਾਂ ਕੱਟ ਲਈਆਂ ਸੀ, ਬਾਹਾਂ ਦੇ ਉੱਪਰਲੇ ਪਾਸੇ ਜੋੜ ਆਇਆ, ਆਪਾਂ ਪਹਿਲਾਂ ਹੀ ਦੱਸਤਾ ਤੁਹਾਨੂੰ, ਹੈ ਨਾ। ਅਤੇ ਮੈਚਿੰਗ ਕਿੱਦਾਂ ਦੀ ਲੱਗੀ ਇਹ ਵੀ ਜ਼ਰੂਰ ਦੱਸ ਦਿਓ। ਰਸਟ ਜਿਹਾ ਕਲਰ ਹੈ, ਹੈ ਨਾ, ਜਿਹਦੇ ਨਾਲ ਆਪਾਂ ਮੈਚ ਕਰੀਏ। ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਅਲੱਗ ਆ ਜਾਂਦਾ ਹੁੰਦਾ ਕਲਰ। ਇੱਕ ਮਿੰਟ ਬੇਟੇ, ਇੱਕ ਮਿੰਟ ਰੁਕ ਜਾ। ਇੱਥੇ ਹਰਗੁਣ ਉੱਠ ਗਿਆ ਸੀਗਾ, ਫਿਰ ਮੈਂ ਉਹਨੂੰ ਸੁਲਾਉਣ ਲੱਗ ਗਈ। ਮੈਂ ਕਿਹਾ ਚੱਲ ਜੇ ਥੋੜ੍ਹਾ ਜਿਹਾ ਟਾਈਮ ਹੋਰ ਸੌਂ ਜੇ ਤਾਂ ਮੈਂ ਸਲਵਾਰ ਦੀ ਜਿਹੜੀ ਕਟਿੰਗ ਕਰਦੇ ਹਾਂ, ਅਤੇ ਪਰ ਨਹੀਂ, ਉਹ ਉੱਠ ਖੜਿਆ ਸੀਗਾ। ਅਤੇ ਪਰ ਇਸ ਵੀਡੀਓ ਦੇ ਵਿੱਚ ਕਟਿੰਗ ਸਾਰੀ ਸ਼ੇਅਰ ਕਰਾਂਗੀ ਤੁਹਾਡੇ ਨਾਲ। ਅਤੇ ਜਿਹੜਾ ਸਟਿਚਿੰਗ ਹੈਗੀ, ਕਮੀਜ਼ ਦੀ ਸਟਿਚਿੰਗ ਹੈਗੀ ਅਤੇ ਸਲਵਾਰ ਦੀ ਸਟਿਚਿੰਗ ਹੈਗੀ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਅਤੇ ਕਮੀਜ਼ ਹੈ ਜਿਹੜੀ ਉਹ ਅੱਜ ਆਪਣੀ ਬਣ ਕੇ ਰੈਡੀ ਹੋ ਗਈ ਹੈ, ਪਰ ਜਿਹੜੀ ਵੀਡੀਓ ਉਹ ਮੈਂ ਅੱਧੀ ਅਪਲੋਡ ਕੀਤੀ ਹੈਗੀ, ਕਿਉਂਕਿ ਸਾਰੀ ਵੀਡੀਓ ਅਪਲੋਡ ਕਰਦੇ ਤਾਂ ਵੀਡੀਓ 25-30 ਮਿੰਟਾਂ ਦੀ ਹੁੰਦੀ ਸੀਗੀ, ਤਾਂ ਐਡੀ ਜ਼ਿਆਦਾ ਲੈਂਥ ਵੀਡੀਓ ਮੈਂ ਕਦੇ ਅਪਲੋਡ ਨਹੀਂ ਕੀਤੀ। ਸੋ ਤਾਂ ਕਰਕੇ ਜਿੱਡੀ ਕੁ ਆਪਾਂ ਅਪਲੋਡ ਕਰਦੇ ਹਾਂ ਵੀਡੀਓ, ਹੈ ਨਾ, ਓਡੀ ਕੁ ਹੀ ਕਰਨੀ ਚਾਹੀਦੀ ਹੈ, YouTube ਦੇ ਰੂਲ ਹੁੰਦੇ ਨੇ ਨਾ। ਤਾਂ ਕਰਕੇ ਇੱਥੇ ਆਪਾਂ ਸਲਵਾਰ ਦੀ ਕਟਿੰਗ ਕਰੀ ਸੀ। ਮੈਂ ਸਲਵਾਰ ਦੀ ਕਟਿੰਗ ਹਮੇਸ਼ਾ ਇੱਦਾਂ ਹੀ ਕਰਦੀ ਹਾਂ, 2 ਮੀਟਰ ਕੱਪੜੇ ਨੂੰ ਮੈਂ ਇਕੱਠਾ ਵਿਛਾ ਕੇ ਉਹਦੇ ਵਿੱਚੋਂ ਇਕੱਠੇ ਹੀ ਸਾਰੀ ਮਾਰਕਿੰਗ ਕਰ ਲੈਂਦੀ ਹੁੰਦੀ ਹਾਂ ਸਲਵਾਰ ਦੇ ਕੁੰਦਿਆਂ ਦੀ, ਬਾਲਿਆਂ ਦੀ, ਠੀਕ ਹੈ ਜੀ। ਸੋ ਇੱਥੇ ਆਪਾਂ ਇੱਕ ਪਾਸੇ ਜਿਹੜਾ ਬਾਲਿਆਂ ਦੀ ਨਿਸ਼ਾਨੀ ਲਾ ਲਈ ਸੀ, ਇੱਕ ਪਾਸੇ ਕੁੰਦਿਆਂ ਦੀ ਲਾ ਲਈ ਸੀ, ਠੀਕ ਹੈ ਜੀ। ਇੱਧਰੋਂ ਆਪਾਂ 14 ਇੰਚ ਦੇ, 14 ਨਹੀਂ ਸੋਰੀ 13 ਇੰਚ ਦੇ ਗੋਡੇ ਸੀਗੇ ਜਿਹੜੇ ਚੌੜਾਈ ਦੇ ਵਿੱਚ ਸੀਗੇ, 13 ਇੰਚ ਦੇ ਕੱਢ ਲਏ ਗੋਡੇ ਅਤੇ ਨਾਲ ਨਾਲ ਆਪਾਂ ਕੱਟ ਲਈ ਸੀਗੀ ਸਲਵਾਰ। ਪਹਿਲਾਂ ਮੈਂ ਲਾਈਨਿੰਗ ਕੱਟਦੀ ਹੁੰਦੀ ਹਾਂ ਹਮੇਸ਼ਾ। ਲਾਈਨਿੰਗ ਤੋਂ ਬਾਅਦ ਮੈਂ ਕਮੀਜ਼ ਦੀ ਸਲਵਾਰ ਜਿਹੜੀ ਉਹ ਕੱਪੜੇ ਦੇ ਉੱਪਰ ਧਰ ਕੇ, ਜਿਹੜੀ ਲਾਈਨਿੰਗ ਉੱਪਰ ਧਰ ਕੇ ਫਿਰ ਮੈਂ ਸਲਵਾਰ ਕੱਟ ਲੈਂਦੀ ਹੁੰਦੀ ਹਾਂ, ਤਾਂ ਜੋ ਜਿਹੜੀ ਲੋਨ ਆ ਉਹ ਘੱਟਦੀ ਵੱਧਦੀ ਨਹੀਂ ਹੈਗੀ ਗੀ। ਜਦੋਂ ਲੋਨ ਘੱਟ ਜਾਂਦੀ ਹੈ ਅਤੇ ਕੱਪੜਾ ਵੱਧ ਜਾਂਦਾ, ਉਹ ਮੈਨੂੰ ਬਹੁਤ ਔਖਾ ਲੱਗਦਾ ਹੈਗਾ। ਫਿਰ ਉਹਨੂੰ ਇਕਸਾਰ ਕਰਨਾ, ਹੈ ਨਾ, ਬਲ ਬੁਲ ਪਾਉਣੇ ਔਖੇ ਹੋ ਜਾਂਦੇ ਨੇਗੇ। ਸੋ ਹਲਕੀ ਜਿਹੀ ਆਪਾਂ ਸਲਵਾਰ ਕੱਟੀ ਹੈ, ਪੌਂਚਾ ਆਪਾਂ ਰੱਖਾਂਗੇ ਵੱਡਾ, ਜਾਣੀ ਕਿ ਜ਼ਿਆਦਾ ਵੱਡਾ ਵੀ ਨਹੀਂ, 7.5 ਇੰਚ ਦਾ ਜਾਂ 7 ਇੰਚ ਦਾ ਆਪਾਂ ਪੌਂਚਾ ਜਿਹੜਾ ਉਹ ਬਣਾ ਕੇ ਰੈਡੀ ਕਰਾਂਗੇ। ਪਰ ਪੌਂਚਾ ਆਪਾਂ ਚੱਕਵਾਂ ਬਣਾਵਾਂਗੇ, ਜਿਵੇਂ ਕਿ ਸਲਵਾਰ ਚੱਲ ਰਹੀ ਹੈਗੀ, ਪਰ ਫਰਸ਼ੀ ਸਲਵਾਰ ਆਪਾਂ ਨਹੀਂ ਬਣਵਾਵਾਂਗੇ, ਕਿਉਂਕਿ ਫਰਸ਼ੀ ਸਲਵਾਰ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈਗੀ, ਠੀਕ ਹੈ ਜੀ। ਗਲਾ ਜਿਵੇਂ ਤੁਸੀਂ ਮੇਰੇ ਪਾਇਆ ਦੇਖ ਰਹੇ ਹੋ ਸੂਟ, ਇੱਦਾਂ ਦਾ ਆਪਾਂ ਇਹਦਾ ਇਸੇ ਦਾ ਹੀ ਗਲਾ ਜਿਹੜਾ ਰੈਡੀ ਕਰਾਂਗੇ, ਉਹਦੀ ਵੀਡੀਓ ਵੀ ਸ਼ੂਟ ਕਰਾਂਗੇ ਆਪਾਂ, ਜਿਹੜਾ ਜਿੱਦਾਂ ਦਾ ਗਲਾ ਮੈਂ ਪਾਇਆ ਹੋਇਆ ਗਾ ਅੱਜ ਇਸ ਬਲੂ ਸੂਟ ਦਾ ਗਾ, ਇੱਦਾਂ ਦਾ ਹੀ ਗਲਾ ਆਪਾਂ ਬਣਾ ਕੇ ਰੈਡੀ ਕਰਾਂਗੇ, ਕਿਉਂਕਿ ਇਹ ਗਲਾ ਹੁਣ ਟ੍ਰੈਂਡ ਦੇ ਵਿੱਚ ਹੈ ਅਤੇ ਮੈਨੂੰ ਪਸੰਦ ਵੀ ਬਹੁਤ ਜ਼ਿਆਦਾ ਗਾ। ਸੋ ਇੱਥੇ ਆਪਾਂ ਸਲਵਾਰ ਦੀ ਵੀ ਕਟਿੰਗ ਕਰ ਲਈ।
ਪੌਂਚਾ ਚੌੜਾਈ ਦੇ ਵਿੱਚ ਆਪਾਂ 1.5 ਇੰਚ ਦਾ ਹੀ ਰੱਖਾਂਗੇ। ਜਿਵੇਂ ਕਿ ਥੋੜ੍ਹਾ ਜਿਹਾ ਹੁਣ ਟਰੈਂਡ ਚੱਲ ਕੇ ਹਟਿਆ ਹੈ ਨਾ, ਹੁਣ ਜੇ ਫਰਸ਼ੀ ਸਲਵਾਰਾਂ ਦਾ ਚੱਲ ਪਿਆ, ਪਰ ਪਹਿਲਾਂ ਸੀਗਾ ਜਿਹੜਾ ਉਹ ਮਤਲਬ ਪਤਲੀ ਮੂਹਰੀ ਪਾਉਣ ਲੱਗ ਗਏ ਸੀ, ਉਹ ਵੱਡੀ ਮੂਹਰੀ ਪਾਉਣ ਲੱਗ ਗਏ ਸੀ, ਹੈ ਨਾ। ਅਤੇ ਆਪਾਂ ਉਸ ਤਰ੍ਹਾਂ ਦੀ ਸਲਵਾਰ ਹੀ ਬਣਾਵਾਂਗੇ, ਜਿਵੇਂ ਕਹਿੰਦੇ ਸੀ ਗੁੱਡੀ ਸਲਵਾਰ, ਠੀਕ ਹੈ ਜੀ। ਉਸ ਟਾਈਪ ਦੀ ਆਪਾਂ ਸਲਵਾਰ ਹੈ ਜਿਹੜੀ ਉਹ ਬਣਾ ਕੇ ਰੈਡੀ ਕਰਾਂਗੇ। ਸੋ ਇੱਥੇ ਆਪਾਂ ਫਟਾਫਟ ਕੱਟ ਲਈ ਸੀਗੀ ਲਾਈਨਿੰਗ, ਸੌਰੀ ਸਲਵਾਰ, ਲਾਈਨਿੰਗ ਆਪਾਂ ਪਹਿਲਾਂ ਹੀ ਕੱਟ ਲਈ ਹੈਗੀ। ਇੱਥੇ ਆਪਾਂ ਜਿਹੜੀ ਲੋਨ ਗੋਡਿਆਂ ਦੀ ਕੱਟੀ ਸੀ ਉਹਨੂੰ ਉੱਪਰ ਧਰ ਕੇ ਜਿਹੜਾ ਗੋਡੇ ਕੱਟ ਲਾਂਗੇ। ਸਿਰਫ ਜਿਹੜਾ 2 ਮੀਟਰ ਕੱਪੜੇ ਦੀ ਹੀ ਆਪਾਂ ਜਿਹੜੀ ਸਲਵਾਰ ਹੈ ਉਹ ਕੱਟ ਕੇ ਰੈਡੀ ਕਰੀ ਆ। ਮੈਂ ਵੈਸੇ 1.5 ਮੀਟਰ ਕੱਪੜੇ ਦੀ ਵੀ ਸਲਵਾਰ ਕੱਟ ਲੈਣੀ ਹੈ। ਚਲੋ ਜੀ, ਹੁਣ ਨੈਕਸਟ ਵੀਡੀਓ ਦੇ ਵਿੱਚ ਕਰਾਂਗੇ ਸਾਰੀ ਸਟਿਚਿੰਗ ਦਾ ਟਿਊਟੋਰੀਅਲ ਜਿਹੜਾ ਸ਼ੇਅਰ ਕਰਾਂਗੇ ਤੁਹਾਡੇ ਨਾਲ, ਤੇ ਬਾਕੀ ਲੁੱਕ ਵੀ ਦਿਖਾਵਾਂਗੇ ਕਿੱਦਾਂ ਦੀ ਆਈ ਸੂਟ ਦੀ, ਦੁਪੱਟਾ ਵਗੈਰਾ ਸਾਰਾ ਰੈਡੀ ਕਰਾਂਗੇ, ਸਾਰਾ ਸੂਟ ਤੁਹਾਨੂੰ ਪਹਿਨ ਕੇ ਦਿਖਾਵਾਂਗੇ ਕਿੱਦਾਂ ਦਾ ਲੱਗਿਆ। ਸੋ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ, ਹੈ ਨਾ, ਤੇ ਨੈਕਸਟ ਵੀਡੀਓ ਚਾਹੀਦੀ ਹੋਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਣਾ ਤੇ ਚੈਨਲ ਨੂੰ ਕਰਨਾ ਸਬਸਕ੍ਰਾਈਬ। ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ।